ਅੱਗੇ ਵਧਾਂਗੇ ਤਾਂ sri akal ਤਖ਼ਤ ਸਾਹਿਬ ਦੇ ਜਥੇਦਾਰ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ। ਜਥੇਦਾਰ giani raghbir singh ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਹਰਮੰਦਰ ਸਾਹਿਬ ਦੇ ਵਿੱਚ ਚੜਾਏ ਜਾਣ ਵਾਲੇ ਰੁਮਾਲਿਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਘਟੀਆ, ਗੰਦੇ ਅਤੇ ਬਦਬੂਦਾਰ ਰੁਮਾਲੇ ਨਾ ਚੜਾਏ ਜਾਣ। ਹਰਮੰਦਰ ਸਾਹਿਬ ਨੇੜੇ ਦੁਕਾਨਾਂ ਦੇ ਵਿੱਚ ਬੇਹੱਦ ਖਰਾਬ ਕੁਆਲਿਟੀ ਵਾਲੇ ਰੁਮਾਲੇ ਵੇਚੇ ਜਾ ਰਹੇ ਨੇ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ, ਸਾਰਾਗੜ੍ਹੀ ਪਾਰਕਿੰਗ ਤੋਂ ਘੰਟਾ ਘਰ ਚੌਕ ਤੱਕ ਖਰਾਬ ਰੁਮਾਲੇ ਵੇਚੇ ਜਾ ਰਹੇ ਨੇ। ਸਿਰਫ ਪੰਜ ਫੀਸਦ ਹੀ ਉੱਚ ਗੁਣਵੱਤਾ ਵਾਲੇ ਰੁਮਾਲੇ ਚੜਾਏ ਜਾ ਰਹੇ ਨੇ। ਪਚਾਨਵੇਂ ਫੀਸਦ ਰੁਮਾਲੇ ਬਦਬੂਦਾਰ ਪੈਕਿੰਗ ਦੇ ਵਿੱਚ ਲਪੇਟ ਕੇ ਵੇਚੇ ਜਾ ਰਹੇ ਨੇ। ਕਈ ਵਾਰ ਰੁਮਾਲਿਆਂ ਦੀ ਪੈਕਿੰਗ ਖੋਲ੍ਹਣ ਤੇ ਗੰਦੀ ਬਦਬੂ ਆਉਂਦੀ ਹੈ। ਜਥੇਦਾਰ ਨੇ ਕਿਹਾ ਕਿ ਕੁਝ ਲੋਕ ਬਾਹਰ ਬਾਜ਼ਾਰ ਦੇ ਵਿੱਚ ਇਹ ਕਹਿ ਕੇ ਰੁਮਾਲੇ ਵੇਚ ਰਹੇ ਨੇ ਕਿ ਜੇਕਰ ਦਰਬਾਰ ਸਾਹਿਬ 'ਚ ਰੁਮਾਲਾ ਨਾ ਚੜਾਇਆ ਤਾਂ ਉਹਨਾਂ ਦੀ ਯਾਤਰਾ ਸਫਲ ਨਹੀਂ ਹੋਏਗੀ, ਜਦਕਿ ਇਹ ਇੱਕ ਮਿੱਥ ਹੈ। ਉਹਨਾਂ ਐਸਜੀਪੀਸੀ ਨੂੰ ਅਜਿਹੇ ਮਿੱਥ ਫੈਲਣ ਤੋਂ ਰੋਕਣ ਦੇ ਨਿਰਦੇਸ਼ ਦਿੱਤੇ ਨੇ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸੰਗਤ ਆਪਣੀ ਆਸਥਾ ਤੇ ਸ਼ਰਧਾ ਪ੍ਰਗਟ ਕਰਨ ਲਈ ਰੁਮਾਲੇ ਚੜਾਉਂਦੀ ਹੈ, ਪਰ ਸ਼ਰਧਾਲੂਆਂ ਨੂੰ ਆਪਣਾ ਪੈਸਾ ਹੋਰ ਸੇਵਾਵਾਂ ਦੇ ਵਿੱਚ ਵਰਤਣਾ ਚਾਹੀਦਾ ਹੈ। ਗੁਰੂ ਘਰ ਵਿੱਚ ਉਹੀ ਵਸਤੂਆਂ ਚੜਾਈਆਂ ਜਾਣ ਜਿਹੜੀਆਂ ਸੰਗਤ ਦੀਆਂ ਸੇਵਾਵਾਂ ਦੇ ਲਈ ਵਰਤੀਆਂ ਜਾਣ। ਤਾਂ ਰੁਮਾਲਿਆਂ ਨੂੰ ਲੈ ਕੇ ਜਥੇਦਾਰ giani raghbir singh ਨੇ ਇਹ ਅਪੀਲ ਕੀਤੀ ਹੈ।
ਚੜ੍ਹਤ ਹੈ, ਇਹ ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਹੋ ਰਹੀ ਹੈ। ਇਹ ਸ਼ਿਕਾਇਤਾਂ ਮਿਲੀਆਂ ਨੇ ਕਿ ਜਿਵੇਂ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਹੋਰ ਵੱਡੇ ਸਥਾਨ ਜਿੱਥੇ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੁੰਦੀ ਹੈ, ਉੱਥੇ ਜੋ ਰੁਮਾਲੇ ਨੇ, ਰੁਮਾਲੇ ਵੇਚਣ ਵਾਲੇ ਚਾਹੇ ਦੁਕਾਨਦਾਰ ਨੇ, ਚਾਹੇ ਫੜੀਆਂ ਵਾਲੇ ਨੇ, ਚਾਹੇ ਕੋਈ ਆਪਣੇ ਹੱਥਾਂ ਵਿੱਚ ਲੈ ਕੇ ਰੁਮਾਲੇ ਵੇਚ ਰਹੇ ਨੇ।
ਜੀ।
ਵੱਡੀ ਸ਼ਿਕਾਇਤ ਇਹ ਸਾਹਮਣੇ ਆਈ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਘੰਟਾ ਘਰ ਤੋਂ ਲੈ ਕੇ ਤੇ ਸਾਰਾ ਗੜੀ ਗੁਰਦੁਆਰਾ ਸਾਹਿਬ ਤੱਕ ਕਈ ਲੋਕ ਜਿਹੜੇ ਨੇ ਉਹ ਰੁਮਾਲੇ ਰੇਹੜੀਆਂ ਤੇ ਸੰਗਤ ਅਨਭੋਲ ਪੁਣੇ ਵਿੱਚ ਉਹਨਾਂ ਦੇ ਭਰਮਜਾਲ ਵਿੱਚ ਫਸ ਰਹੀ ਹੈ, ਕਿਉਂਕਿ ਭਰਮਜਾਲ ਇਹ ਸਾਨੂੰ ਪਤਾ ਲੱਗਾ ਪਾਇਆ ਜਾ ਰਿਹਾ ਹੈ ਕਿ ਜਿਹੜੀ ਸੰਗਤ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਜੇਕਰ ਉਹ ਰੁਮਾਲਾ ਨਾ ਚੜ੍ਹਾਏ ਤੇ ਉਹਦੀ ਯਾਤਰਾ ਸਫਲ ਨਹੀਂ ਹੋਣੀ।
ਜੀ। ਜੀ। ਕੀ ਹੈ?
ਦੇ ਵਿਚਾਲੇ ਅੰਮ੍ਰਿਤਸਰ ਦੇ ਵਿੱਚ ਭਗਤਾਂ ਵਾਲਾ ਇਲਾਕੇ ਦੇ ਲੋਕ ਕੂੜੇ ਦੇ ਡੰਪ ਤੋਂ ਪਰੇਸ਼ਾਨ ਨੇ, ਸਾਹ ਲੈਣ ਤੋਂ ਵੀ ਔਖੇ ਹੋਏ ਹੋਏ ਨੇ। ਲੋਕ ਹੁਣ ਚੇਤਾਵਨੀ ਦੇ ਰਹੇ ਨੇ ਕਿ ਵੋਟ ਲੈਣ ਨਹੀਂ ਆਉਣ ਲਈ ਆਉਣ ਵਾਲੇ ਉਮੀਦਵਾਰਾਂ ਨੂੰ ਭਜਾਉਣ ਦੀ ਉਹ ਗੱਲ ਕਰ ਰਹੇ ਨੇ। ਤਾਂ ਵੇਖਦੇ ਹਾਂ ਇਹ ਰਿਪੋਰਟ।
ਤੁਸੀਂ ਕਈ ਪਹਾੜ ਦੇਖੇ ਹੋਣੇ ਨੇ, ਮਿੱਟੀ ਦੇ ਪਹਾੜ, ਪੱਥਰਾਂ ਅਤੇ ਬਰਫ਼ ਦੇ ਪਹਾੜ, ਜਿੱਥੇ ਤੁਸੀਂ ਖੁਸ਼ੀ-ਖੁਸ਼ੀ ਜਾਣਾ ਪਸੰਦ ਕਰੋਗੇ। ਪਰ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਵੀ ਪਹਾੜ ਨੇ, ਜਿੱਥੇ ਜਾਣਾ ਤਾਂ ਦੂਰ ਦੀ ਗੱਲ ਰਹੀ, ਤੁਸੀਂ ਇੱਥੋਂ ਲੰਘਣਾ ਅਤੇ ਇਸ ਪਹਾੜ ਨੂੰ ਵੇਖਣਾ ਵੀ ਪਸੰਦ ਨਹੀਂ ਕਰੋਗੇ, ਕਿਉਂਕਿ ਮਿੱਟੀ ਜਾਂ ਬਰਫ਼ ਦਾ ਨਹੀਂ ਸਗੋਂ ਕੂੜੇ ਦਾ ਪਹਾੜ ਹੈ, ਜੋ ਅੰਮ੍ਰਿਤਸਰ ਦੇ ਭਗਤਾਂ ਵਾਲਾ ਇਲਾਕੇ ਦੇ ਵਿੱਚ ਬਣਿਆ ਹੋਇਆ ਹੈ।
ਜਿਸ ਦੀ ਬਦਬੂ ਇੰਨੀ ਖਤਰਨਾਕ ਹੈ ਕਿ ਇੱਥੇ ਸਾਹ ਲੈਣਾ ਵੀ ਔਖਾ ਹੈ ਤੇ ਇਲਾਕੇ ਦੇ ਵਿੱਚ ਅਜਿਹਾ ਕੋਈ ਘਰ ਨਹੀਂ ਹੋਵੇਗਾ ਜਿੱਥੇ ਕੂੜੇ ਦੇ ਕਾਰਨ ਲੋਕ ਬਿਮਾਰ ਨਾ ਹੋਣ।
ਰਹੀ ਜਿੱਥੇ ਕੋਈ ਇਸ ਕੂੜੇ ਕਰਕੇ ਬਿਮਾਰ ਨਾ ਹੋਵੇ। ਜਿਹੜਾ ਕੂੜਾ, ਇਹ ਤੋਂ ਬੜੀਆਂ ਭਿਆਨਕ ਲੋਕਾਂ ਨੂੰ ਬਿਮਾਰੀਆਂ ਲੱਗ ਗਈਆਂ, ਜਿਸ ਤਰ੍ਹਾਂ ਕੈਂਸਰ ਆ, ਸਾਹ ਦੇ ਰੋਗ ਆ। ਹਰ ਘਰ ਦਵਾਈ ਦੇ ਸਿਰ ਤੇ ਜਿੰਦਾ, ਜਿਹੜਾ ਬੰਦਾ ਦਵਾਈ ਨਹੀਂ ਖਾਂਦਾ ਉਹ ਇੱਥੇ ਰਹਿ ਨਹੀਂ ਸਕਦਾ। ਇੱਥੇ ਇਹਦਾ ਪਹਾੜ ਦਾ ਐਡਾ ਬੁਰਾ ਅਸਰ ਪਿਆ, ਸੈਂਕੜੇ, ਇੱਕ ਨਹੀਂ ਸੈਂਕੜੇ ਲੋਕਾਂ ਦੀ ਜਾਨ ਇਸ ਧੂਏ ਕਰਕੇ ਲੋਕਾਂ ਦੀ ਚਲ ਗਈ ਆ। ਇਹਦੇ ਆਲੇ ਦੁਆਲੇ ਸਾਰੀ ਗਰੀਨਰੀ ਸੀ ਪਹਿਲੇ, ਜਿਉਂ ਦੇ ਡੈਂਪ ਲੱਗਣੇ ਸ਼ੁਰੂ ਹੋ ਗਏ, ਸਾਰੇ ਪੇੜ ਪੌਦੇ ਤੱਕ ਮਰ ਗਏ ਆ, ਪੰਛੀ ਮਰ ਗਏ ਆ। ਬਹੁਤ ਹੀ ਬੁਰੇ ਹਾਲਾਤ ਆ। ਪਾਣੀ ਦਾ ਇਹ ਹਾਲ ਆ ਵੀ ਆ ਜਿਹੜੇ ਪਹਾੜ 'ਚੋਂ ਗੰਦਾ ਪਾਣੀ ਜਿਸ ਤਰ੍ਹਾਂ ਰਿਸਦਾ, ਉਹ ਸਾਰਾ ਹੀ ਸਾਡੇ ਘਰਾਂ 'ਚੋਂ ਨਿਕਲਦਾ। ਉਹਨੂੰ ਤੁਸੀਂ ਪੀਣਾ ਕੀ, ਕੱਪੜੇ ਧੋਣੇ ਜਾਂ ਬਰਤਨ ਸੋਚ ਨਹੀਂ ਸਕਦੇ, ਉਹਦੇ ਤੋਂ ਤੁਸੀਂ ਲਾਗੇ ਨਹੀਂ ਖੜੇ ਹੋ ਸਕਦੇ।
ਸਥਾਨਕ ਲੋਕਾਂ ਨੇ ਬੈਂਗਲੁਰੂ ਦੇ ਵਿੱਚ ਕੂੜੇ ਦੀ ਹੋਈ ਸਫਾਈ ਦੀ ਮਿਸਾਲ ਦਿੰਦੇ ਹੋਏ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਨੀਅਤ ਤੇ ਸਵਾਲ ਖੜੇ ਕੀਤੇ ਤੇ ਕੂੜੇ ਦੀ ਸਫਾਈ ਦੇ ਲਈ ਲੱਗੀਆਂ ਕੰਪਨੀਆਂ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰਕੇ ਘੁਟਾਲਾ ਹੋਣ ਦੇ ਵੀ ਇਲਜ਼ਾਮ ਲਗਾਏ।
ਇਹਨਾਂ ਦੀ ਨੀਅਤ ਨਹੀਂ ਹੈਗੀ। ਕਿਉਂ? ਇਹ ਕਰੋੜਾਂ ਦਾ ਘਪਲਾ ਹੈ, ਕਰਪਸ਼ਨ। ਕਿਸੇ ਆਦਮੀ ਦੀ ਰੋਜੀ ਰੋਟੀ ਲੱਗੀ ਹੋਵੇ, ਅਗਰ ਉਹ ਖਤਮ ਹੋ ਜੇ ਤੇ ਉਹਨਾਂ ਦੀ ਰੋਜੀ ਰੋਟੀ ਉਹ ਖਤਮ ਹੋ ਗਈ ਨਾ।
ਤੁਹਾਡੇ ਮੁਤਾਬਿਕ ਜੋ ਅਫਸਰ ਨੇ ਉਹਨਾਂ ਦੀਆਂ ਜੇਬਾਂ ਗਰਮ ਹੋ ਰਹੀਆਂ ਨੇ?
ਮੈਂ ਕਹਿੰਦਾ ਜੀ ਬਿਲਕੁਲ, ਇਹਨੂੰ ਕੋਈ ਸਮਝਣ ਦੀ ਸਮਝਾਉਣ ਦੀ ਲੋੜ ਹੀ ਕੋਈ ਨਹੀਂ, ਬਿਲਕੁਲ ਸਾਫ਼ ਜਿਹਾ ਸਾਹਮਣੇ ਨਜ਼ਰ ਆ ਰਿਹਾ। ਇੱਕ ਕਿਲੋ ਕੂੜਾ ਨਹੀਂ ਗਿਆ, ਪੇਮੈਂਟਾਂ ਹੋ ਗਈਆਂ, ਕਿਹੜੇ ਮੂੰਹ ਨਾਲ ਹੋ ਗਈਆਂ? ਕੰਪਨੀਆਂ ਤਿੰਨ ਆ ਗਈਆਂ, ਇੱਕ ਵੀ ਆਈ ਵੀ ਚੰਗੀ ਹੋਏਗੀ, ਉਹਨੇ ਵੀ ਜਾਮਾ ਬਣਾ ਲਿਆ, ਉਹਨੇ ਵੀ ਆਪਣਾ ਜੋ ਵੀ ਕਰਨਾ ਸੀ ਕਰ ਲਿਆ, ਉਹਨਾਂ ਨੇ ਵੀ ਸਬਜ਼ ਬਾਗ ਵਿਖਾ ਤੇ। ਮੈਂ ਬਾਰ-ਬਾਰ ਕਮਿਸ਼ਨਰ ਸਾਹਿਬਾਂ ਦੇ ਅੱਗੇ ਸਾਡਾ ਚਿਹਰਾ ਵਿਖਾ ਕੇ ਕਮਿਸ਼ਨਰ ਸਾਹਿਬ ਦਬਕਾ ਮਾਰਦੇ ਆ, ਕਾਰਗੁਜ਼ਾਰੀ ਉੱਥੇ ਦੀ ਉੱਥੇ।
ਪਿਛਲੇ ਚੁਤਾਲੀ ਸਾਲਾਂ ਤੋਂ ਕੂੜੇ ਦੇ ਢੇਰ ਦੇ ਕਾਰਨ ਲੋਕ ਪਰੇਸ਼ਾਨ ਨੇ, ਕਈ ਮੌਤਾਂ ਵੀ ਹੋ ਚੁੱਕੀਆਂ ਨੇ। ਬਰਸਾਤਾਂ ਦੇ ਵਿੱਚ ਹਾਲਤ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਹੈ ਤੇ ਲੋਕ ਆਪਣੇ ਘਰਾਂ ਤੋਂ ਦੂਰ ਚਲੇ ਜਾਂਦੇ ਨੇ। ਕਿਤੇ ਸੁਣਵਾਈ ਨਾ ਹੋਣ ਦੇ ਕਾਰਨ ਪਰੇਸ਼ਾਨ ਲੋਕਾਂ ਦਾ ਗੁੱਸਾ ਇੰਨਾ ਜ਼ਿਆਦਾ ਹੈ ਕਿ ਉਹ ਵੋਟਾਂ ਮੰਗਣ ਆਉਣ ਵਾਲਿਆਂ ਨੂੰ ਭਜਾਉਣ ਦੀ ਚੇਤਾਵਨੀ ਦੇ ਰਹੇ ਨੇ।
ਬਰਸਾਤਾਂ ਦੇ ਦਿਨ ਦੇ ਵਿੱਚ ਤੇ ਇੰਨਾ ਬੁਰਾ ਹਾਲ ਆ ਕਿ ਇੱਕ ਮੇਰੇ ਕੋਲ ਜੋੜਾ ਆਇਆ ਸੀ ਵਿਚਾਰਾ ਬਜ਼ੁਰਗ, ਉਹਦੀ ਘਰ ਦੀ ਬਿਮਾਰ ਸੀ, ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਚੱਲ ਜੰਨੇ ਬਰਸਾਤਾਂ 'ਚ। ਉਹਨੂੰ ਹਾਰਟ ਦਾ ਨੁਕਸ ਆ ਤੇ ਉਹਨੂੰ ਬਚਾਉਣ ਦੀ ਖਾਤਰ ਮੈਂ ਉੱਥੇ ਜਾਂਦੇ ਅਸੀਂ ਦਸ ਵਜੇ, ਚਾਰ ਵਜੇ ਅਸੀਂ ਘਰ ਆ ਜਾਂਦੇ ਹਾਂ। ਇੰਨਾ ਬੁਰਾ ਹਾਲ ਔਰ ਚੁਤਾਲੀ ਸਾਲ ਲੰਘੇ, ਕਿਸੇ ਸਰਕਾਰ ਨੇ ਨਹੀਂ ਸੋਚਿਆ। ਔਰ ਜੇ ਸਰਕਾਰ ਨੇ ਨਹੀਂ ਸੋਚਿਆ ਤੇ ਸੰਘਰਸ਼ ਕਮੇਟੀ ਕੋਲ ਬੰਦੇ ਆਉਂਦੇ ਨੇ ਰੋਜ਼, ਉਹ ਕਹਿੰਦੇ ਨੇ ਜਿਸ ਤਰ੍ਹਾਂ ਕੱਲ ਸੁਲਤਾਨਵਿੰਡ ਲੀਡਰ ਆਏ ਸੀ ਤੇ ਉਹਨਾਂ ਨੂੰ ਭਜਾਇਆ ਸੀ, ਐਰਕਾਂ ਅਸੀਂ ਉਸ ਤਰ੍ਹਾਂ ਉਹਨਾਂ ਨੂੰ ਭਜਾਵਾਂਗੇ ਜੇ ਸਾਡਾ ਹੱਲ ਨਹੀਂ ਕਰਦੇ।
ਸਿਆਸੀ ਚੋਣਾਂ ਦਾ ਫਿਰ ਬਾਈਕਾਟ ਕੀਤਾ ਜਾਏਗਾ।
ਬਾਈਕਾਟ ਦਾ ਪਤਾ ਨਹੀਂ, ਉਹਨਾਂ ਨੂੰ ਪਹਿਲੇ ਭਜਾਇਆ ਜਾਏਗਾ ਜੇ ਉਹ ਨਹੀਂ ਕੁਝ ਕਰਨਗੇ ਤੇ।
ਲੋਕਾਂ ਨੂੰ ਸਾਫ਼ ਵਾਤਾਵਰਨ ਮੁਹੱਈਆ ਕਰਾਉਣਾ ਤੇ ਮੁਸ਼ਕਲਾਂ ਨੂੰ ਦੂਰ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਇਸ ਇਲਾਕੇ ਦੀਆਂ ਮੁਸ਼ਕਲਾਂ ਤਾਂ ਕਈ ਸਾਲਾਂ ਤੋਂ ਹੱਲ ਨਹੀਂ ਹੋਈਆਂ ਤੇ ਪਰੇਸ਼ਾਨ ਲੋਕ ਅਧਿਕਾਰੀਆਂ ਤੇ ਸਵਾਲ ਖੜੇ ਕਰ ਰਹੇ ਨੇ। ਅੰਮ੍ਰਿਤਸਰ ਤੋਂ ਨਿਤਿਸ਼ ਸੱਭਰਵਾਲ, news eighteen Punjab.